ਜਿਹਦੇ ਦੋ ਢਾਈ ਕਿੱਲੇ ਨੇ, ਚੱਲ ਆਪਾਂ ਕਰਾ ਦਿੰਦੇ, ਆਪਣਾ ਤੀਰ ਤੁੱਕਾ ਚੱਲ ਜਾਂਦਾ, ਬਸ ਪਹਿਲੀ ਮੰਨ ਲੈਂਦਾ ਅਗਲਾ। ਇਹ ਮੇਰਾ ਡੇਢ ਸੌ ਵਾਂਗੂ ਕਰਾਤਾ ਹੋਊਗਾ।
ਡੇਢ ਸੌ ਸਾਖ?
ਹਾਂ ਵੀਰਾ, ਚਾਲੀ ਤੋਰੀ ਕਰਾ ਦੇ ਭੈਣੀ ਜੀ ਮੇਰਾ।
ਚਾਲੀ ਤਾਂ ਭੈਣੀ ਪਿੰਡ 'ਚ ਹੀ ਕਰਾਤੇ?
ਹਾਂ ਹਾਂ ਹਾਂ।
ਅੱਛਾ, ਜਿਆਦੇ ਫਿਰ ਬਹੂਆਂ ਕਿ ਕਿੱਥੋਂ ਲੈ ਕੇ ਆਏ ਹੋ, ਕਿਹੜੇ ਕਿਹੜੇ ਪਿੰਡਾਂ ਤੋਂ? ਫਿਰ ਤਾਂ ਛਾਂਪ ਡੇਢ ਸੌ ਹੀ ਪਈ ਹੈ।
ਹਾਂ ਵੀਰਾ, ਹਾਂ, ਵਿੱਚ ਚੂੜੀਆਂ ਵੀ ਪਾਈਆਂ ਨੇ।
ਚਲ ਦੱਸਣਾ ਤਾਂ ਕਾਹਨੂੰ ਆ, ਹੁਣ ਚੋਰ ਵੀ ਮਿੰਟ ਲਾਉਂਦੇ ਨੇ ਹੈਂ।
ਉਹਦਾ ਠੀਕ ਹੈ।
ਕਿਤੇ ਬੁੜੀ ਨੂੰ ਸਾਡੀ ਨੂੰ ਕੋਈ ਊਂ ਮਾਰ ਜੇ।
ਹਾਂ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਮਾਤਾ ਪਾਲ ਕੌਰ ਭੈਣੀ ਪਿੰਡ ਤੋਂ ਨੂੰ ਜੀ ਇਹਨਾਂ ਲਵੇ ਬੈਠੇ ਆਂਗੇ। ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਮਾਤਾ ਜੀ ਬਾਰੇ ਪਤਾ ਲੱਗਿਆ ਸੀ ਵੀ ਡੇਢ ਸੌ ਰਿਸ਼ਤਾ ਕਰਵਾਇਆ ਇਹਨਾਂ ਨੇ, ਲਗਭਗ ਚਾਲੀ ਪੰਤਾਲੀ ਸਾਲ ਪਹਿਲਾਂ ਤੋਂ ਰਿਸ਼ਤੇ ਕਰਾਉਣ ਲੱਗੇ ਨੇ। ਡੇਢ ਸੌ ਰਿਸ਼ਤਾ, ਜੇ ਕਹੀਏ ਡੇਢ ਸੌ ਛਾਂਪ, ਪਰ ਕਹਿੰਦੇ ਅਸੀਂ ਡੇਢ ਸੌ ਛਾਂਪ ਨਹੀਂ ਪਵਾਈ, ਅਸੀਂ ਕੁੜੀਆਂ ਵਾਲਿਆਂ ਤੋਂ ਤਾਂ ਸੂਟ ਵੀ ਨਹੀਂ ਲਿਆ। ਮਾਤਾ ਜੀ ਦੇ ਦੱਸਣ ਮੁਤਾਬਕ ਵੀ ਕੁੜੀ ਵਾਲਿਆਂ ਤੋਂ ਤਾਂ ਅਸੀਂ ਸੂਟ ਵੀ ਨਹੀਂ ਲਿਆ, ਵੀ ਧੀ ਧਿਆਣੀ ਹੈ। ਪੇਕਾ ਪਿੰਡ ਹੈ ਮਾਤਾ ਦਾ, ਬੱਲ- ਬੱਲਰੇ ਪਿੰਡ ਹੈ।
ਹਾਂ, ਮੱਲਾ ਲੈ।
ਲੇਲ ਬੱਲਰੇ ਕਹਿ ਦਿੰਦੇ ਆਪਾਂ, ਬੱਲਰੇ ਪਿੰਡ ਹੈ। ਮਾਤਾ ਜੀ ਨੂੰ ਸਲੂਟ ਹੈ ਵੀ ਡੇਢ ਸੌ ਦਾ ਡੇਢ ਸੌ ਜਿਹੜਾ ਘਰ ਹੈ, ਪਰਿਵਾਰ ਹੈ, ਵੀ ਇੱਕ ਵੀ ਕਿਤੇ ਤਲਾਕ ਜਾਂ ਕੋਈ ਹੋਰ ਗੱਲਬਾਤ, ਰੌਲਾ ਭੱਜ ਨੱਠ ਨਹੀਂ ਹੋਈ। ਬਾ- ਬਾਕੀ ਗੱਲ ਹੈ ਜਿਹੜੀ ਮਾਤਾ ਜੀ ਦੀ ਜ਼ਬਾਨੀ ਸੁਣਦੇ ਹਾਂ। ਮਾਤਾ ਜੀ, ਹਾਂ, ਫਿਰ ਕਿਵੇਂ ਸ਼ੁਰੂਆਤ ਹੋਈ ਵਿਚ- ਵੀ ਵਿਚੋਲਗੀ ਕਰੀਏ?
ਬਸ ਉਹੀ ਜੀ, ਬਸ ਐ ਹੋ ਗਿਆ ਵੀ ਚੱਲ ਆਪਾਂ ਰਿਸ਼ਤੇ ਕਰਾ ਦਿੰਦੇ ਆ। ਕੋਈ ਅੱਜ ਲੱਗ ਜਾਂਦਾ, ਹਾੜੇ ਕੱਢਣ ਲੱਗ ਜਾਂਦਾ ਕੋਈ ਗਰੀਬ ਬੰਦਾ ਵੀ।
ਠੀਕ ਹੈ। ਠੀਕ ਹੈ।
ਜੇ ਦੋ ਢਾਈ ਕਿੱਲੇ ਨੇ, ਚੱਲ ਆਪਾਂ ਕਰਾ ਦਿੰਦੇ, ਆਪਣਾ ਤੀਰ ਤੁੱਕਾ ਚੱਲ ਜਾਂਦਾ, ਬਸ ਪਹਿਲੀ ਮੰਨ ਲੈਂਦਾ ਅਗਲਾ। ਚੱਲ ਜਦੋਂ ਐਂ ਲੱਗੇ ਫਿਰ ਤਰੀ ਆ ਆ ਗਿਆ ਤਰੀਕਾ ਜਾ ਗਿਆ, ਚੱਲ ਆਪਾਂ ਕਰਾਏਂਗੇ ਫਿਰ।
ਠੀਕ ਹੈ। ਇਹ ਤਾਂ ਨਹੀਂ ਹੋਇਆ ਵੀ ਕੋਈ ਆਪਾਂ ਲਾਲਚ ਦੇ ਵਿੱਚ ਹੀ ਕਰਾਏ?
ਨਾ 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 ਨਾ, ਲਾਲਚ ਤਾਂ ਇੱਕ ਰੁਪਏ ਦਾ ਨਹੀਂ ਲਿਆ, ਨਹੁੰ ਹੈ ਮੇਰੀ, ਪੁੱਛ ਲਓ ਇਹਨਾਂ ਨੂੰ, ਅਸੀਂ ਲਾਲਚ ਨਹੀਂ ਲਿਆ ਕਦੇ।
ਅੱਛਾ, ਲਾਲਚ ਨਹੀਂ ਲਿਆ।
ਨਾ ਨਾ ਨਾ।
ਤੇ ਜਿਵੇਂ ਕਹਿੰਦੇ ਵੀ ਜਿਆਦੇ ਆਪਣਾ ਜ਼ਿਮੀਂਦਾਰਾਂ ਪਰਿਵਾਰਾਂ 'ਚ ਹੀ ਕਰਾਏ ਨੇ ਕਿ ਸਾਰਿਆਂ 'ਚ ਹੀ ਕਰਾਏ ਨੇ?
ਨਾ, ਸਾਰਾ ਜੀ ਬਸ।
ਸਾਰੀ ਪੂਰ ਚੜ ਗਏ?
ਸਾਰੀ ਪੂਰ ਚੜ ਗਈ ਜੀ, ਪੁੱਛ ਲਓ ਸਾਰਿਆਂ ਨੂੰ।
ਡੇਢ ਸੌ ਰਿਸ਼ਤਾ ਕਰਾਉਣਾ ਦੋਸਤੋ ਬਹੁਤ ਵੱਡੀ ਗੱਲ ਹੈ। ਕਹਿੰਦੇ ਨੇ ਜੇ ਰਿਸ਼ਤਾ ਇੱਕ ਕਰਾਉਂਦੇ ਜੁੱਤੀ ਘਸ ਜਾਂਦੀ ਹੈ। ਮਾਤਾ ਜੀ ਡੇਢ ਸੌ ਕਿੱਡੀ ਵੱਡੀ ਗੱਲ ਹੈਗੀ। ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ।
ਕੀ ਨਾਮ ਹੈ ਮਾਤਾ?
ਪਾਲ ਕੌਰ ਹੈ ਜੀ।
ਪਾਲ ਕੌਰ, ਕਿਹੜਾ ਪਿੰਡ ਹੈ?
ਪਿੰਡ ਤਾਂ ਬੱਲਰ ਹੈ ਜੀ, ਰੇਲ ਬੱਲਰਾ।
ਅੱਛਾ, ਜਿਹੜਾ ਤੇਰੇ ਪੇਕੇ ਨੇ ਉਹ ਲੇਲੇ ਬੱਲਰਿਆਂ ਦੇ ਨੇ?
ਸਹੁਰੇ ਮੇਰੀ ਭੈਣੀ ਨੇ ਜੀ।
ਸਹੁਰੇ ਭੈਣੀ।
ਹਾਂਜੀ ਹਾਂ।
ਤੇ ਕਿਵੇਂ ਕਹਿੰਦੇ ਵੀ ਕਿੰਨੀ ਉਮਰ ਹੋ ਗਈ ਹੁਣ?
ਸੱਤਰ ਸਾਲ ਦੀ ਹੋ ਗਈ ਵੀਰਾ।
ਸੱਤਰ ਸਾਲ ਦੀ। ਮੈਂ ਦੇਖਦਾ ਇੰਨੀ ਤਪਦੀ ਗਰਮੀ 'ਚ ਤੁਸੀਂ ਇੰਨੇ ਡੇਕ ਹੇਠਾਂ ਬੈਠੇ ਹੋ।
ਹਾਂ ਹਾਂ। ਹਾਂਜੀ।
ਤੰਦਰੁਸਤ ਹੈ ਸਰੀਰ?
ਹਾਂ, ਤੰਦਰੁਸਤ ਹੈ ਪੁੱਤ।
ਤੇ ਕਿੰਨੇ ਕੁ ਸਾਖ ਕਰਾਤੇ?
ਮੈਂ ਕਰਾਤੇ ਵੀਰਾ, ਡੇਢ ਸੌ ਵਾਂਗੂ ਕਰਾਤਾ ਹੋਊਗਾ।
ਡੇਢ ਸੌ ਸਾਖ?
ਹਾਂ ਵੀਰਾ, ਚਾਲੀ ਤੋਰੀ ਕਰਾ ਦੇ ਭੈਣੀ ਜੀ ਮੇਰਾ।
ਚਾਲੀ ਤਾਂ ਭੈਣੀ ਪਿੰਡ 'ਚ ਹੀ ਕਰਾਤੇ?
ਹਾਂ ਹਾਂ ਹਾਂ।
ਅੱਛਾ, ਜਿਆਦੇ ਫਿਰ ਬਹੂਆਂ ਕਿ ਕਿੱਥੋਂ ਲੈ ਕੇ ਆਏ ਹੋ, ਕਿਹੜੇ ਕਿਹੜੇ ਪਿੰਡਾਂ ਤੋਂ?
ਬਥੇਰੇ ਪਿੰਡਾਂ ਤੋਂ ਲੈ ਕੇ ਮੇਰੇ ਵਾਧੂ ਨੇ, ਕਿੱਥੇ ਕਿੱਥੇ ਗਣੇ ਜੀ।
ਬੱਲਰਿਆਂ ਦੀਆਂ?
ਬੱਲਰਿਆਂ ਦੀ ਤਾਂ ਨਹੀਂ, ਬੱਲਰੇ ਤਾਂ ਕਰਾਇਆ ਇੱਥੋਂ।
ਇੱਥੋਂ ਕਰਾਇਆ ਯਾਨੀ ਕਿ?
ਬੱਲਰੇ ਤਾਂ ਕਰਾਇਆ ਹੈ, ਹੋਰ ਬੱਲਰਿਆਂ ਤੋਂ ਲੈ ਕੇ ਆਈ। ਤੇ ਹੋਰ ਵਾਧੂ ਪਿੰਡਾਂ ਚੋਂ।
ਠੀਕ ਹੈ। ਜਿਆਦੇ ਕਿਹੜੇ?
ਰਤੀਏ ਤੋਂ, ਬੋਹਾ ਤੋਂ, ਛਾਜਲੇ ਤੋਂ ਜ਼ਿਆਦੇ।
ਅੱਛਾ।
ਛਾਜਲੇ ਤੋਂ ਭੈਣੀ।
ਛਾਜਲੀ ਤੋਂ?
ਛਾਜਲੀ ਤੋਂ ਵੀ।
ਛਾਜਲੀ ਤੋਂ ਕਹੇ?
ਛਾਜਲੀ ਤੋਂ ਦੋ, ਬੋੜਾਲ ਤੋਂ, ਬੋਹਾ ਤੋਂ, ਰਤੀਏ ਤੋਂ, ਹੋਰ ਸਾਰੇ ਪਿੰਡਾਂ ਤੋਂ ਜੀ, ਜਮਾਹਰ ਕੇ ਸਾਰੇ ਪਿੰਡਾਂ ਤੋਂ ਲੈ ਕੇ ਆਏ ਜੀ, ਹੋਰ ਤਾਂ ਬਾਹਲੇ ਪਿੰਡਾਂ ਤੋਂ।
ਹੂੰ। ਫਿਰ ਤਾਂ ਛਾਂਪ ਡੇਢ ਸੌ ਹੀ ਪਈ ਹੈ।
ਹਾਂ ਵੀਰਾ, ਹਾਂ, ਵਿੱਚ ਚੂੜੀਆਂ ਵੀ ਪਾਈਆਂ ਨੇ ਵਿੱਚ ਕਿਸੇ ਨੇ।
ਚਲ ਦੱਸਣਾ ਦਾ ਕਾਨੂੰਨ ਹੈ, ਹੁਣ ਚੋਰ ਵੀ ਮਿੰਟ ਲਾਉਂਦੇ ਨੇ ਹੈਂ, ਕਿਤੇ ਬੁੜੀ ਨੂੰ ਸਾਡੀ ਨੂੰ ਕੋਈ ਊਂ ਮਾਰ ਜੇ।
ਉਹ ਤਾਂ ਠੀਕ ਹੈ ਵੀਰਾ। ਹਾਂ, ਉਰੋਂ ਖਿਆਲੇ ਕਰਾਏ ਨਹੀਂ ਸੀ ਸੱਤ ਸਾਲ ਰਿਸ਼ਤੇ ਵੀਰਾ।
ਛੱਖੇ ਵਾਲੇ ਜਿਆਦੇ ਕੁੜੀਆਂ ਦੇ ਕਿ ਮੁੰਡਿਆਂ ਦੇ?
ਹਾਂ, ਉਰੋਂ ਕਰਾਏ ਨੇ ਭੈਣੀ ਤੋਂ। ਕੁੜੀਆਂ ਦੇ ਕਰਾਏ ਨੇ ਵੀਰਾ, ਮੁੰਡਿਆਂ ਦੇ ਵੀ ਕਰਾਏ ਨੇ, ਪੂਰੇ ਮੁੰਡਿਆਂ ਦੇ ਕਰਾਏ ਨੇ, ਕੁੜੀਆਂ ਦੇ ਪੰਛੀ ਦੇ ਕਰਾਏ ਨੇ, ਪੂਰੇ ਸਾਰੇ ਮੁੰਡੇ ਵਿਆਹੇ ਨੇ, ਕੋਈ ਢਾਈ ਕਿੱਲਿਆਂ ਵਾਲਾ, ਕੋਈ ਅਠਾਰਾਂ ਕਿੱਲਿਆਂ ਵਾਲਾ।
ਅੱਛਾ ਅੱਛਾ, ਜੇ ਕਹਿ ਅੱਛਾ, ਤੇ ਜੇ ਕਹਿ ਦਈਏ ਵੀ ਦੋ ਢਾਈ ਵਾਲਾ ਵੀ ਵਿਆਹਤਾ।
ਹਾਂ ਹਾਂ, ਡੂੜਾ ਵਾਲਾ ਵੀ ਵਿਆਹ ਤਾ ਵੀਰਾ, ਡੂੜਾ ਵਾਲਾ ਮੈਂ ਆਪਦੀ ਸਕੀ ਭਾਣਜੀ ਦਾ ਕਰਾਇਆ।
ਦੇਖ ਸਕਦੇ ਹੋ ਦੋਸਤੋ, ਮਾਤਾ ਪਾਲ ਕੌਰ ਡੇਢ ਸੌ ਰਿਸ਼ਤਾ ਕਰਾਇਆ, ਯਾਨੀ ਕਿ ਡੇਢ ਸੌ ਛਾਂਪ ਪਵਾਈ ਹੈ। ਸਾਰੇ ਰਿਸ਼ਤੇ ਪੂਰ ਚੜ੍ਹ ਗਏ।
ਆ ਸਾਰੇ, ਕੋਈ ਵੀ ਨਾ ਭੱਜੀ ਨਾ ਕੋਈ ਨੱਠੀ, ਕੁਛ ਨਹੀਂ, ਕਿਸੇ ਦਾ ਨਹੀਂ ਵਿਗੜਿਆ ਹੋਇਆ ਵੀਰਾ, ਬਿਲਕੁਲ ਵੀ ਨਹੀਂ ਹੋਇਆ।
ਫਿਰ ਤਾਂ ਤੂੰ ਬਹੁਤ ਵੱਡੀ ਯਾਨੀ ਕਿ ਵਧਾਈ ਦੀ ਪਾਤਰ ਹੈ ਮਾਤਾ ਜੀ।
ਹਾਂ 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 ਹਾਂ, ਅੱਠ ਸਾਲ ਦਾ ਮੇਰਾ ਪ- ਪੜੋਤਾ ਹੈ।
ਹੈਂ, ਕਿੰਨ ਤੀਹ ਪੈਂਤੀ ਘਰ ਤਾਂ ਤੁਸੀਂ ਭੈਣੀ ਪਿੰਡ 'ਚ ਹੀ ਵਸਾਈ ਖੜੇ ਹੋ।
ਹਾਂ ਹਾਂ ਵੀਰਾ, ਹਾਂ
ਦੇਖ ਸਕਦੇ ਹੋ ਤਸਵੀਰਾਂ ਵੀ। ਤੇ ਕੋਈ ਹੋਰ ਵਿਚੋਲਗੀ 'ਚ ਫਿਰ ਕੀ ਕੀ ਗੱਲਾਂ, ਜਿਵੇਂ ਕਹਿੰਦੇ ਨੇ ਵਿਚੋਲਾ ਉੱਲਾ ਕਰ ਜਾਂਦਾ ਇਹ ਇਹ
ਹਾਂ। ਨਾ ਵੀਰਾ, ਕੋਈ ਵਿਚੋਲੇ ਓਲਾ ਨਹੀਂ ਆਪਾਂ ਨੇ ਕਰਿਆ ਡਾਲ ਵੀ, ਨਾ ਓਲਾ ਕਰਿਆ, ਨਾ ਕਿਸੇ ਨਾਲ ਕਰਮਿਆ ਪੈਸਾ, ਜੋ ਮਰਜ਼ੀ ਦੇਤਾ ਕਿਸੇ ਨੇ।
ਠੀਕ ਹੈ, ਠੀਕ, ਜੋ ਮਰਜ਼ੀ ਦੇਤਾ।
ਹਾਂ, ਜੋ ਮਰਜ਼ੀ ਦੇਤਾ।
ਇਹ ਕੋਈ ਜ਼ਰੂਰੀ ਨਹੀਂ ਵੀ ਡੇਢ ਸੌ ਛਾਂਪ ਆਈ ਹੈ, ਛਾਂਪ ਤਾਂ ਮਨ ਕਰੇ ਫਿਰ ਘੱਟੇ ਆਈਆਂ ਹੋਣੀਆਂ।
ਹਾਂ, ਨਾ ਹਾਂ, ਤੇ ਤਾਂ ਇਹ ਇਦੋਂ ਪਿਛਲੇ ਸਾਲ ਵੀਰਾ ਸਾਡੇ ਐਂਤੀ ਵੀ ਕਤਲ ਹੋਊਗਾ ਵੋਟਾਂ 'ਚ, ਤੇ ਕੱਲੀ ਨੇ ਰਾਤੇ ਰਾਤ ਪੰਜੇ ਸਰ ਮੈਂਬਰ ਤੇ ਸਰਪੰਚ ਕੱਲੀ ਨੇ ਕਰਤੇ ਤੇ ਮੈਂ ਕੋਈ ਨਹੀਂ ਵਿਚੋਲਿਆ ਪਿੰਡ ਦਾ।
ਠੀਕ ਹੈ, ਕਿਵੇਂ ਸਰਬਸੰਮਤੀ ਨਾਲ?
ਹਾਂ, ਸਮਝ ਲੈ ਕੱਲੀ ਨਹੀਂ ਪਾਤਾ, ਪਰ ਆਹ ਸਰੋਪਾ ਕੱਲੀ ਨਹੀਂ, ਪੁੱਛ ਲਓ ਸਾਰੇ ਪਿੰਡ ਨੂੰ, ਕੋਈ ਨਹੀਂ ਬੋਲਿਆ ਮੇਰੇ ਮੂਹਰੇ, ਐਂ ਦੀ ਕੀ ਕਤਲ ਹੋਊਗਾ ਪਿਛਲੇ ਇਦੋਂ ਪਿਛਲੇ ਸਾਲ।
ਠੀਕ ਹੈ, ਫਿਰ ਤਾਂ ਬਹੁਤ ਅੱਛਾ, ਉਦੋਂ ਪਿਛਲੇ।
ਹਾਂ।
ਤੇ ਫਿਰ ਹੁਣ ਕੋਈ ਇਹੋ ਜਿਹੀ ਦੱਸੋ ਜਿਹੜੀ ਤੁਸੀਂ ਵਿਚੋਲਗੀ ਕਰੀ ਹੋਵੇ, ਜਿਹ 'ਚ ਵੱਧ ਜ਼ੋਰ ਲੱਗਿਆ ਹੋਵੇ, ਜਾਂ ਕਹਿੰਦੇ ਨੇ ਜੁੱਤੀਆਂ ਘਸ ਜਾਂਦੀਆਂ ਨੇ ਵਿਚੋਲਿਆਂ ਦੀਆਂ ਤਾਂ।
ਨਾ ਵੀਰਾ, ਮੈਂ ਤਾਂ ਪਹਿਲੀ ਵਾਰ ਗਈ, ਪਹਿਲੀ ਵਾਰ ਮੁੰਡਿਆਂ ਨੇ ਹਾਂ ਕਰਨੀ, ਪਹਿਲੀ ਵਾਰ ਕੁੜੀਆਂ ਨੇ ਹਾਂ ਕਰਨੀ।
ਅੱਛਾ, ਪਹਿਲਾ ਰਿਸ਼ਤਾ ਜਿਹੜਾ ਕਰਾਇਆ ਸੀ ਉਹ ਕਦੋਂ ਕਰਾਇਆ ਸੀ, ਜ਼ਿਆਦਾ ਕੁਛ?
ਉਹ ਤਾਂ ਵੀਰਾ ਹੋ ਗਏ ਬਾਈ ਸਾਲ ਹੋ ਗਏ, ਹੁਣ ਤਾਂ ਹੋ ਗਏ ਖਾਸੇ ਸਾਲ ਹੋ ਗਏ।
ਕਿੰਨੇ, ਪੰਜਾਹ ਸਾਲ, ਚਾਲੀ?
ਨਾ, ਚਾਲੀ ਕੁ ਹੋ ਗਏ, ਹਾਂ ਚਾਲੀ ਹੋ ਗਏ।
ਪਹਿਲਾ ਰਿਸ਼ਤਾ ਕਿੱਥੋਂ ਕਿੱਥੇ ਕਰਾਇਆ ਤੀ?
ਇੱਥੋਂ ਕਰਾਈ ਤੀ ਵੀਰਾ, ਇੱਥੋਂ ਭੈਣੀ ਤੋਂ ਖਿਆਲੇ।
ਕੁਛ ਯਾਨੀ ਕਿ ਕੁੜੀ ਭੈਣੀ ਦੀ ਤੀ।
ਹਾਂ, ਕੁੜੀ ਭੈਣੀ ਦੀ ਤੀ, ਮੁੰਡਾ ਖਿਆਲੇ ਦਾ ਤੀ।
ਠੀਕ ਹੈ, ਅੱਜ ਫਿਰ ਯਾਦ ਕਰਦੇ ਨੇ ਵਿਚੋਲੇ ਨੂੰ ਉਹ?
ਬਥੇਰਾ, ਮੈਨੂੰ ਤਾਂ ਕੋਈ ਨਹੀਂ ਵਿਗੜ, ਕਿਸੇ ਨਾਲ ਨਹੀਂ ਵਿਗੜ ਪਈ ਵੀਰਾ, ਕਿਸੇ ਨਾਲ ਵੀ ਨਾ ਵਿਗੜ ਪਈ, ਨਾ ਕੋਈ ਕੁਦਰਤੀ ਵਾਹਿਗੁਰੂ ਦੇ ਆਸਰੇ ਨਾਲ ਭੱਜੀ ਕੁੜੀ, ਨਾ ਕੋਈ ਮੁੰਡੇ ਨੇ ਛੱਡੀ।
ਠੀਕ ਹੈ, ਠੀਕ ਹੈ।
ਹਾਂ, ਹੁਣ ਤਾਂ ਠੱਗਾ ਬੱਗੀ ਚੱਲਦੀ ਲੱਖ ਲੱਖ ਲੈ ਲੈਂਦੇ ਨੇ, ਉਹ ਠੱਗਾ ਬੱਗੀ ਹੁੰਦੀ ਹੈ ਫਿਰ ਤਾਂ।
ਹਾਂ ਬੱਚੋ, ਅੱਜ ਕੱਲ੍ਹ ਤਾਂ ਸਿਰੇ ਬਹੁਤ ਘੱਟ ਚੜ੍ਹਦੇ ਨੇ।
ਹਾਂ, ਹੁਣ ਤਾਂ ਲੱਖ ਲੱਖ, ਆਪਾਂ ਨੇ ਲੱਖ ਨਹੀਂ ਕਿਸੇ ਤੋਂ ਵੀ ਮੰਗਿਆ, ਕਿਸੇ ਤੋਂ ਵੀ।
ਅੱਛਾ, ਜੋ ਕਿਸੇ ਨੇ ਦੇਤਾ ਲੈ ਲਿਆ।
ਹਾਂ, ਜੋ ਕਿਸੇ ਨੇ ਦਿੱਤਾ ਲੈ ਲਿਆ, ਆਪਾਂ ਨੂੰ ਤਕਰਾਰਬਾਜ਼ੀ ਨਹੀਂ ਹੋਈ, ਤਾਂ ਹੀ ਆਪਣੇ ਰਿਸ਼ਤੇ ਪੂਰ ਚੜੀਂਗੇ।
ਠੀਕ ਠੀਕ ਹੈ। ਤੇ ਜਿਹੜੇ ਅੱਜ ਕੱਲ੍ਹ ਦੇ ਵਿਚੋਲੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂ, ਉਹਦਾ ਵੀ ਐਂ ਹੈ, ਝੂਠ ਸਮਾਨ ਵੱਢ ਕੇ ਲਾ ਲੈ ਤੂੰ, ਲੱਖ ਦੋ ਲੱਖ ਦਾ ਲੈ ਲੈਂਦੇ ਨੇ, ਕੁੜੀ ਆਏ ਤੋਂ ਵੀ ਲੈ ਲੈਂਦੇ ਨੇ, ਮੁੰਡੇ ਆਏ ਤੋਂ। ਕੁੜੀ ਆਏ ਤਾਂ ਆਪਾਂ ਨੇ ਕਦੇ ਸੂਟ ਵੀ ਨਹੀਂ ਲੈਤਾ।
ਅੱਛਾ ਅੱਛਾ, ਕੁੜੀ ਵਾਲਿਆਂ ਤੋਂ ਨਹੀਂ ਛਾਂਪ ਪਵਾਈ।
ਨਾ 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 ਨਾ, ਸੂਟ ਵੀ ਨਹੀਂ ਲੈਤਾ, ਸੂਟ ਵੀ।
ਅੱਛਾ ਅੱਛਾ, ਮਹਾਂ ਕਿਤੇ ਵੀ ਸਾਖ।
ਹਾਂ, ਨਾ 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 ਨਾ, ਕੁੜੀ ਆਏ ਤੋਂ ਆਪਾਂ ਨੇ ਸੂਟ ਵੀ ਨਹੀਂ ਲੈਤਾ, ਆਪਾਂ ਕਹਿੰਦੇ ਵੀ ਨਾ ਕੰਨਿਆ ਦੇਵੀ ਦਾ ਕਰਾਇਆ।
ਅੱਛਾ, ਕੁੜੀ ਛਾਂਪ ਤਾਂ ਦੂਰ ਦੀ ਗੱਲ ਹੈ।
ਹਾਂ, ਸਾਹਬ ਤਾਂ ਦੂਰ ਦੀ ਗੱਲ ਹੈ।